ਤਰਸੇਮ ਸਿੰਘ ਭੰਗੂ ਦੀ ਕਹਾਣੀ ਵੇਦਣ ਕਹੀਐ ਕਿਸ। ਮੈਂ ਪਿਛਲੇ ਤਿੰਨ ਮਹੀਨੇ ਤੋਂ ਛੇ ਮਹੀਨੇ ਦੇ ਵਿਜ਼ਟਰ ਵੀਜ਼ੇ ਤੇ ਕੈਨੇਡਾ ਵਿੱਚ ਆਪਣੇ ਧੀ ਜਵਾਈ ਦੇ ਕੋਲ ਆਇਆ ਹੋਇਆ ਸਾਂ। ਮੈਂ ਹਮੇਸ਼ਾ ਦੂਸਰੇ ਮੁਲਕਾਂ ਵਿੱਚ ਬੱਚਿਆਂ ਨੂੰ ਭੇਜਣ ਦਾ ਵਿਰੋਧ ਕਰਦਿਆਂ ਦਲੀਲ ਦਿੰਦਾ ਹੁੰਦਾ ਸਾਂ ਕਿ ਜਿਹੜੇ ਵਿਦੇਸ਼ੀਆਂ ਨੂੰ ਆਪਣੇ ਮੁਲਕ ਵਿੱਚੋਂ ਬਾਹਰ ਕੱਢਣ ਲਈ ਸਾਡੇ ਵਡੇਰਿਆਂ ਨੇ ਕੈਦਾਂ ਕੱਟੀਆਂ, ਫਾਂਸੀ ਦੇ ਰੱਸੇ ਚੁੰਮੇ ਤੇ ਅੰਤਾਂ ਦੀ ਜ਼ਲਾਲਤ ਸਹੀ, ਤੁਸੀਂ ਫਿਰ ਉਹਨਾਂ ਦੀ ਗੁਲਾਮੀ ਕਰਨ ਪੈਸੇ ਖਰਚ ਕਰਕੇ ਜਾ ਰਹੇ ਹੋ। ਪਰ ਨੌਜਵਾਨੀ ਦੇ ਸਿਰ ਵਿਦੇਸ਼ ਜਾਣ ਦਾ ਸਵਾਰ ਹੋਇਆ ਭੂਤ ਕਿਸੇ ਦੀ ਨਹੀਂ ਸੁਣਦਾ। ਮੈਂ ਅਗਾਂਹ ਵਧੂ ਸੋਚ ਦਾ ਧਾਰਨੀ ਹੋਣ ਕਰਕੇ ਆਪਣੀ ਇੱਕੋ ਇੱਕ ਧੀ ਦੇ ਆਪਣੀ ਮਰਜ਼ੀ ਮੁਤਾਬਕ ਵਿਆਹ ਵਾਸਤੇ ਵੀ ਸਿਰ ਝੁਕਾ ਕੇ ਹਾਮੀ ਭਰ ਦਿੱਤੀ ਤੇ ਸਰਕਾਰਾਂ ਦੀਆਂ ਰੋਜ਼ਗਾਰ ਪ੍ਰਤੀ ਨਾ ਪੱਖੀ ਨੀਤੀਆਂ ਦੇ ਕਾਰਨ ਚੰਗਾ ਕਾਰੋਬਾਰ ਹੋਣ ਦੇ ਬਾਵਜੂਦ ਧੀ ਜਵਾਈ ਨੂੰ ਵਿਦੇਸ਼ ਜਾਣ ਦੀ ਸਹਿਮਤੀ ਵੀ ਦੇਣੀ ਪਈ। ਇਹ ਸਕੀਮ ਸ਼ਾਇਦ ਧੀ ਜਵਾਈ ਦੀ ਪਹਿਲਾਂ ਹੀ ਹੋਵੇਗੀ ਕਿ ਗੁਰਜੋਤ ਕੈਨੇਡਾ ਵਿੱਚ ਪੀ ਆਰ ਹੋ ਕੇ ਪਤੀ ਨੂੰ ਆਸਾਨੀ ਨਾਲ ਬੁਲਾ ਲਵੇਗੀ। ਇਹ ਵਰਤਾਰਾ ਆਮ ਹੀ ਹੋ ਗਿਆ। ਪੰਜਾਬ ਦੀ ਤਰਾਸਦੀ ਇਹ ਹੈ ਕਿ ਖੇਤ ਦੇ ਬੰਨੇ ਤੇ ਖਲੋ ਕੇ ਕੰਮ ਕਰਵਾਉਣ ਵਾਲੇ ਅਤੇ ਚੰਗੇ ਰੁਤਬੇ ਛੱਡ ਕੇ ਖਾਂਦੇ ਪੀਂਦੇ ਪਰਿਵਾਰਾਂ ਦੇ ਬੱਚੇ ਤੇ ਸਿਆਣੇ ਵੀ ਬਾਹਰਲੇ ਮੁਲਕਾਂ ਵਿੱਚ ਡਰਾਈਵਰੀਆਂ ਕਰਦੇ ਨੇ, ਬੇਰ ਤੋੜਦੇ ਨੇ, ਸਟੋਰਾਂ ਉੱਤੇ ਸੇਲਜ਼ਮੈਨ ਲੱਗਦੇ ਨੇ, ਮਾਸਟਰ ਡਿਗਰੀਆਂ ਪ੍ਰਾਪਤ ਕੁੜੀਆਂ ਮੁੰਡੇ ਪੈਟਰੋਲ ਪੰਪਾਂ ਤੇ ਰਾਤ ਦਿਨ ਡਿਊਟੀਆਂ ਕਰਦੇ ਨੇ। ਇੱਥੋਂ ਤੱਕ ਕਿ ਗੋਰਿਆਂ ਦੇ ਬੱਚਿਆਂ ਤੇ ਬੁੱਢਿਆਂ ਦੀ ਸਾਂਭ ਸੰਭਾਲ ਕਰਦੇ ਘਰਾਂ ਦੀ ਰਖਵਾਲੀ ਵੀ ਕਰਨ ਨੂੰ ਤਿਆਰ ਹੁੰਦੇ ਨੇ। ਨਖਿੱਧ ਤੋਂ ਨਖਿੱਧ ਕੰਮ ਨੂੰ ਜੌਬ ਤੇ ਗਿਆ ਆਖ ਕੇ ਫਖਰ ਮਹਿਸੂਸ ਕਰਦੇ ਨੇ। ਵਿਦੇਸ਼ ਜਾਣ ਵਾਸਤੇ ਪੰਜਾਬੀ ਮਾਪੇ ਬੱਚਿਆਂ ਦੇ ਵਿਆਹਾਂ ਸੰਬੰਧੀ ਕਈ ਤਰ੍ਹਾਂ ਦੇ ਉਲਟੇ ਸਿੱਧੇ ਸਮਝੌਤੇ ਕਰਦੇ ਨੇ। ਸਮਝੌਤਿਆਂ ਤੇ ਖਰੇ ਨਾ ਉਤਰਨ ਤੇ ਫਰਜ਼ੀ ਸਮਝੌਤਿਆਂ ਦੀ ਪੋਲ ਖੁੱਲ੍ਹਣ ਦੀ ਸੂਰਤ ਵਿੱਚ ਅਦਾਲਤਾਂ ਵਿੱਚ ਬਹੁਤ ਸਾਰੇ ਕੇਸ ਵੀ ਦਰਜ ਹੁੰਦੇ ਨੇ। ਮੈਂ ਛੇ ਸਾਲ ਬਾਅਦ ਧੀ ਨੂੰ ਗਲ ਨਾਲ ਲਾਇਆ ਸੀ। ਇੱਥੇ ਹੀ ਪੈਦਾ ਹੋਇਆ ਦੋਹਤਰਾ ਤੇ ਦੋਹਤਰੀ ਕ੍ਰਮਵਾਰ ਚਾਰ ਤੇ ਇੱਕ ਸਾਲ ਦੇ ਹੋ ਗਏ ਸਨ। ਵੀਡੀਓ ਕਾਲ ਤੇ ਲਗਾਤਾਰ ਗੱਲਬਾਤ ਕਰਦਾ ਦੋਹਤਰਾ ਨਾਨੂ ਕਹਿਣ ਲੱਗ ਪਿਆ ਸੀ। ਦੋਹਤਰੀ ਵੀ ਫੋਟੋ ਵੇਖ ਕੇ ਬੜੀ ਖੁਸ਼ ਹੁੰਦੀ। ਦਿਲ ਤਾਂ ਮਿਲਣ ਨੂੰ ਬਹੁਤ ਕਰਦਾ, ਪਰ ਬੇਟੀ ਦੇ ਵਾਰ-ਵਾਰ ਕਹਿਣ ਤੇ ਵੀ ਮੈਂ ਵਿਦੇਸ਼ ਨਹੀਂ ਗਿਆ। ਬਸ ਉਂਝ ਹੀ ਜਾਣ ਨੂੰ ਦਿਲ ਨਾ ਮੰਨਦਾ। ਬੇਟੀ ਵੱਲੋਂ ਆਉਣ ਨੂੰ ਆਖਣ ਤੇ ਪਤਨੀ ਅਕਸਰ ਆਖਦੀ, ਤੇਰੇ ਪਾਪਾ ਨੂੰ ਇੱਥੇ ਉਹਦੀ ਜੁੰਡਲੀ ਦੇ ਯਾਰ ਨਹੀਂ ਮਿਲਣੇ। ਜਵਾਈ ਆਖਦਾ, ਪਾਪਾ ਆਓ ਤਾਂ ਸਹੀ, ਤੁਹਾਨੂੰ ਇੱਥੇ ਐਨੇ ਲੇਖਕਾਂ ਨਾਲ ਮਿਲਣ ਦਾ ਮੌਕਾ ਮਿਲੇਗਾ, ਦੁਬਾਰਾ ਛੇਤੀ ਦੇਣੇ ਵਾਪਸ ਨਹੀਂ ਜਾਂਦੇ। ਧੀ ਜਵਾਈ ਦੇ ਬੁਲਾਉਣ ਤੇ ਤਾਂ ਨਾ ਗਿਆ, ਪਰ ਇੱਕ ਸਾਹਿਤਕ ਸੱਥ ਦੇ ਸੱਦੇ ਤੇ ਕੈਨੇਡਾ ਆ ਗਿਆ ਸਾਂ। ਕੈਨੇਡਾ ਆ ਕੇ ਇੱਕ ਵਾਰ ਤਾਂ ਇੱਥੋਂ ਦੇ ਸਿਸਟਮ ਦੀ ਆਪਣੇ ਮੁਲਕ ਨਾਲ ਤੁਲਨਾ ਕਰਕੇ ਸਰਕਾਰਾਂ ਦੇ ਸਦਕੇ ਜਾਣ ਨੂੰ ਦਿਲ ਕੀਤਾ, ਪਰ ਵਡੇਰਿਆਂ ਵੱਲੋਂ ਝੱਲੇ ਦੁੱਖ ਨਾ ਭੁੱਲੇ। ਬੱਚਿਆਂ ਨੇ ਵਿਸ਼ੇਸ਼ ਥਾਵਾਂ ਵੀ ਵਿਖਾ ਦਿੱਤੀਆਂ। ਮੈਂ ਇੱਥੇ ਆ ਕੇ ਵੇਖਿਆ ਕਿ ਵਿਦੇਸ਼ ਦੇ ਜੰਮਪਲ ਛੋਟੇ ਬੱਚਿਆਂ ਵਿੱਚ ਪੰਜਾਬੀ ਦਾਦੇ ਪੋਤਰੇ ਤੇ ਨਾਨੇ ਦੋਹਤੇ ਦੇ ਮੋਹ ਵਾਲੀ ਕੋਈ ਗੱਲ ਨਹੀਂ ਸੀ। ਖੁਦ ਅਤੇ ਆਪਣੇ ਵਰਗੇ ਹੋਰ ਜੋ ਸ਼ਾਇਦ ਬੜੇ ਚਾਅ ਨਾਲ ਵਿਦੇਸ਼ ਆਏ ਹੋਣਗੇ ਨੂੰ ਯਾ ਯਾ ਤੋਂ ਬਿਨਾਂ ਬੱਚਿਆਂ ਦੀ ਬੋਲੀ ਦਾ ਹੀ ਪਤਾ ਨਹੀਂ ਲੱਗਦਾ।
ਇੱਕ ਪੰਜਾਬੀ ਲੇਖਕ ਦੇ ਕਹਿਣ ਅਨੁਸਾਰ ਵਿਦੇਸ਼ਾਂ ਵਿੱਚ ਜੰਮੇ ਪੰਜਾਬੀਆਂ ਦੇ ਬੱਚੇ ਚਿਰੜ ਘੋਗੀ ਨੇ। ਸ਼ਿਫਟਾਂ ਵਿੱਚ ਕੰਮ ਕਰਨ ਵਾਲੇ ਆਪੋ ਆਪਣੇ ਕੰਮ ਤੇ ਨਿਕਲ ਜਾਂਦੇ ਨੇ ਤੇ ਬੱਚੇ ਕ੍ਰੈਚ ਵਿੱਚ। ਮੇਰੇ ਵਰਗੇ ਪਾਰਕਾਂ ਕੱਛਣ ਚਲੇ ਜਾਂਦੇ ਨੇ ਜਾਂ ਗੁਰਦੁਆਰਾ ਸਾਹਿਬ। ਦੋ ਛੁੱਟੀਆਂ ਵਿੱਚੋਂ ਇੱਕ ਛੁੱਟੀ ਹਫ਼ਤੇ ਭਰ ਦਾ ਰਾਸ਼ਨ ਖਰੀਦਣ ਲਈ ਹੁੰਦੀ ਹੈ, ਦੂਸਰੀ ਕਿਸੇ ਸਨੇਹੀ ਨੂੰ ਮਿਲਣ ਵਾਸਤੇ, ਜੇ ਅਗਲੇ ਦਾ ਕੋਈ ਰੁਝੇਵਾਂ ਨਾ ਹੋਵੇ। ਇਹ ਦੋ ਦਿਨ ਪਰਿਵਾਰ ਇਕੱਠਾ ਹੁੰਦਾ ਹੈ। ਉਚੇਚੀ ਛੁੱਟੀ ਕਰਕੇ ਕਿਸੇ ਨੂੰ ਮਿਲਣ ਜਾਣ ਦਾ ਮਤਲਬ ਹੈ ਅਗਲੇ ਦਾ ਵੀ ਤੇ ਆਪਣਾ ਵੀ ਹਜ਼ਾਰਾਂ ਵਿੱਚ ਨੁਕਸਾਨ। ਹਜ਼ਾਰਾਂ ਵਿੱਚ ਮੈਂ ਇਸ ਲਈ ਆਖ ਰਿਹਾ ਕਿ ਪੰਜਾਬੀ ਆਪਣੀ ਕਮਾਈ ਨੂੰ ਡਾਲਰਾਂ ਜਾਂ ਪਾਉਂਡਾਂ ਵਿੱਚ ਨਹੀਂ, ਭਾਰਤੀ ਰੁਪਈਆਂ ਵਿੱਚ ਦੱਸ ਕੇ ਮਾਣ ਮੱਤੇ ਹੁੰਦੇ ਨੇ। ਇੱਥੇ ਇਹ ਵੇਖਣ ਨੂੰ ਮਿਲਿਆ ਕਿ ਆਪਣੇ ਮੁਲਕ ਵਾਲੇ ਨਾਲ ਨੇੜਤਾ ਹੋ ਹੀ ਜਾਂਦੀ ਹੈ, ਕੋਈ ਤਾਂ ਪੱਕੇ ਰਿਸ਼ਤਿਆਂ ਵਿੱਚ ਵੀ ਬਦਲ ਜਾਂਦੀ ਹੈ। ਕੈਨੇਡਾ ਆਇਆ ਮੈਂ ਇਸ ਗੱਲੋਂ ਬੇਖਬਰ ਸਾਂ ਕਿ ਸਿੱਖ ਹੋਣ ਕਰਕੇ ਕੈਨੇਡਾ ਜਹਾਜ਼ ਤੋਂ ਉਤਰਨ ਵੇਲੇ ਤੋਂ ਹੀ ਮੇਰੇ ਤੇ ਨਜ਼ਰ ਰੱਖੀ ਜਾ ਰਹੀ ਸੀ। ਇੱਕ ਦਿਨ ਗੁਰਜੋਤ ਨੇ ਦੱਸਿਆ, ਪਾਪਾ ਤੁਹਾਨੂੰ ਕੋਈ ਮਿਲਣ ਆਇਆ। ਉਸ ਦਿਨ ਗੁਰਜੋਤ ਨੂੰ ਛੁੱਟੀ ਸੀ ਤੇ ਉਸ ਦੀ ਸਹੇਲੀ ਸੀਮਾ ਉਸ ਨੂੰ ਗੁਰਦੁਆਰਾ ਸਾਹਿਬ ਮਿਲੀ ਤੇ ਨਾਲ ਹੀ ਘਰ ਆ ਗਈ ਸੀ। ਇਤਫਾਕ ਇਹ ਸੀ ਕਿ ਮੇਰੇ ਤੇ ਨਜ਼ਰ ਰੱਖਣ ਵਾਲੀ ਮਲੇਸ਼ੀਆ ਦੀ ਜੰਮਪਲ ਭਾਰਤੀ ਮੂਲ ਦੀ ਕੁੜੀ ਸੀਮਾ ਗੁਰਜੋਤ ਵਾਂਗ ਹੀ ਕੈਨੇਡਾ ਸਟੱਡੀ ਵੀਜ਼ੇ ਤੇ ਆਈ ਸੀ ਤੇ ਗੁਰਜੋਤ ਦੀ ਸਹਿਪਾਠਣ ਸੀ। ਜਾਣ ਪਛਾਣ ਕਰਾਉਂਦਿਆਂ ਗੁਰਜੋਤ ਨੇ ਦੱਸਿਆ, ਪਾਪਾ ਇਹ ਸੀਮਾ ਹੈ, ਇਸ ਮੁਲਕ ਦੇ ਇੰਟੈਲੀਜੈਂਸ ਵਿਭਾਗ ਦੀ ਮੁਲਾਜ਼ਮ। ਵੈਸੇ ਇਹਨਾਂ ਦੀ ਪਛਾਣ ਬਹੁਤ ਹੀ ਗੁਪਤ ਹੁੰਦੀ ਹੈ, ਪਰ ਸੀਮਾ ਨੇ ਮੇਰੇ ਨਾਲ ਹੀ ਪੀ ਆਰ ਹੋਣ ਤੋਂ ਬਾਅਦ ਟੈਸਟ ਦਿੱਤਾ ਸੀ, ਇਸ ਲਈ ਮੈਨੂੰ ਪਤਾ ਹੈ। ਤੁਸੀਂ ਹੈਰਾਨ ਹੋਵੋਗੇ ਕਿ ਇਸ ਦੀ ਡਿਊਟੀ ਤੁਹਾਡੀਆਂ ਗਤੀਵਿਧੀਆਂ ਤੇ ਨਜ਼ਰ ਰੱਖਣ ਦੀ ਲੱਗੀ ਹੋਈ ਹੈ ਤੇ ਹੁਣ ਵੀ ਡਿਊਟੀ ਤੇ ਹੈ। ਪੰਜਾਬੀ ਲੇਖਕ ਮੇਰੇ ਪਾਪਾ। ਗੁਰਜੋਤ ਮੇਰੀ ਜਾਣ ਪਛਾਣ ਕਰਵਾ ਕੇ ਚੁੱਪ ਹੋ ਗਈ। ਮੈਂ ਜਾਣਦੀ ਹਾਂ, ਕਹਿੰਦੀ ਸੀਮਾ ਥੋੜ੍ਹੀ ਮੁਸਕਰਾਈ। ਪੁੱਤਰ, ਪਤਾ ਲੱਗਾ ਫਿਰ ਕੁਝ ਮੇਰੇ ਬਾਰੇ? ਮੈਂ ਕੁੜੀ ਨੂੰ ਬੈਠਣ ਦਾ ਇਸ਼ਾਰਾ ਕਰਦਿਆਂ ਕਿਹਾ, ਅੰਕਲ ਤੁਹਾਡੇ ਲੇਖਕ ਹੋਣ ਦਾ ਪਤਾ ਤਾਂ ਉਸ ਦਿਨ ਹੀ ਲੱਗ ਗਿਆ ਸੀ ਜਿਸ ਦਿਨ ਮੇਰੀ ਡਿਊਟੀ ਲੱਗੀ ਸੀ। ਜਦੋਂ ਤੁਸੀਂ ਹਵਾਈ ਅੱਡੇ ਤੋਂ ਗੁਰਜੋਤ ਨਾਲ ਘਰ ਆਏ ਸੀ, ਉਸ ਦਿਨ ਵੀ ਮੇਰੀ ਗੱਡੀ ਤੁਹਾਡਾ ਪਿੱਛਾ ਕਰ ਰਹੀ ਸੀ। ਉਦੋਂ ਮੈਂ ਤੁਹਾਨੂੰ ਗੁਰਜੋਤ ਦਾ ਕੋਈ ਨੇੜੇ ਦਾ ਰਿਸ਼ਤੇਦਾਰ ਸਮਝਿਆ ਸੀ। ਜਿਸ ਸਾਹਿਤਕ ਸੰਸਥਾ ਨੇ ਤੁਹਾਨੂੰ ਬੁਲਾਇਆ ਸੀ ਨਾ, ਉਸ ਦਿਨ ਵੀ ਮੈਂ ਸਰੋਤਿਆਂ ਵਿੱਚ ਮੌਜੂਦ ਸਾਂ। ਮੈਨੂੰ ਇਹ ਦੱਸਣ ਵਿੱਚ ਕੋਈ ਝਿਜਕ ਨਹੀਂ ਹੈ ਕਿ ਹਰ ਮੁਲਕ ਦੀ ਸਰਕਾਰ ਆਪਣੇ ਦੇਸ਼ ਵਿੱਚ ਆਉਣ ਵਾਲੇ ਨੂੰ ਸ਼ੱਕ ਦੀ ਨਜ਼ਰ ਨਾਲ ਵੇਖਦੀ ਹੈ। ਪਹਿਲਾਂ ਇਸ ਤਰ੍ਹਾਂ ਨਹੀਂ ਸੀ। ਇਹ ਵਰਤਾਰਾ ਵਰਲਡ ਟ੍ਰੇਡ ਸੈਂਟਰ ਤੇ ਹਮਲੇ ਤੋਂ ਬਾਅਦ ਆਲਮੀ ਦਹਿਸ਼ਤਗਰਦੀ ਫੈਲਣ ਕਰਕੇ ਸ਼ੁਰੂ ਹੋਇਆ। ਇੰਨੇ ਚਿਰ ਵਿੱਚ ਗੁਰਜੋਤ ਕੌਫੀ ਦੇ ਦੋ ਕੱਪ ਤੇ ਡਰਾਈ ਫਰੂਟ ਵਾਲੀ ਟਰੇ ਮੇਜ਼ ਤੇ ਰੱਖਦੀ ਹੋਈ ਬੋਲੀ, ਪਾਪਾ ਮੈਂ ਰਸੋਈ ਦਾ ਸਮਾਨ ਲੈ ਆਵਾਂ, ਬੱਚੇ ਵੀ ਘੁੰਮਣ ਦੀ ਜ਼ਿੱਦ ਕਰ ਰਹੇ ਨੇ। ਸੀਮਾ ਤੁਹਾਨੂੰ ਬੋਰ ਨਹੀਂ ਹੋਣ ਦੇਵੇਗੀ, ਹੋ ਸਕਦਾ ਕਿ ਤੁਹਾਨੂੰ ਕੋਈ ਨਵੀਂ ਕਹਾਣੀ ਮਿਲ ਜਾਵੇ। ਸੀ you ਸੀਮਾ, ਕਹਿ ਕੇ ਗੁਰਜੋਤ ਚਲੀ ਗਈ। ਸੀਮਾ ਨੇ ਦੱਸਿਆ ਕਿ ਗੁਰਜੋਤ ਮੇਰੀ ਬੈਸਟ ਫਰੈਂਡ ਹੈ। ਜਦੋਂ ਮੈਂ ਸੀਮਾ ਦੇ ਪਰਿਵਾਰ ਬਾਰੇ ਪੁੱਛਿਆ ਤਾਂ ਬੋਲੀ, ਅੰਕਲ ਜੀ ਮੈਂ ਗੁਰਜੋਤ ਵਾਂਗ ਖੁਸ਼ਕਿਸਮਤ ਨਹੀਂ ਹਾਂ ਜਿਸ ਕੋਲ ਤੁਹਾਡੇ ਵਰਗੇ ਪਾਪਾ ਨੇ। ਮੇਰੇ ਵਰਗੀ ਕੋਈ ਬਦਕਿਸਮਤੀ ਹੋਵੇਗੀ ਜਿਸ ਕੋਲ ਨਾ ਪਾਪਾ ਹੈ ਨਾ ਮੰਮਾ।
ਆਖਦੀ ਸੀਮਾ ਦਾ ਗਲਾ ਭਰ ਆਇਆ। ਬੇਟਾ, ਰਿਸ਼ਤਿਆਂ ਦੀ ਤਾਂ ਹਉਮੈ ਹੁੰਦੀ ਹੈ, ਆਪਣੇ ਸਿਰ ਦੀ ਪੀੜ ਤਾਂ ਖੁਦ ਹੀ ਜ਼ਰਨੀ ਪੈਂਦੀ ਹੈ। ਮੈਂ ਫਿਲਾਸਫੀ ਘੋਟੀ। ਪੁੱਤਰ, ਆਪਣਿਆਂ ਨਾਲੋਂ ਦੂਰ ਹੋਣ ਦੇ ਵੀ ਕਈ ਕਾਰਨ ਹੁੰਦੇ ਨੇ, ਜਿਵੇਂ ਸਾਡੀ ਆਰਥਿਕਤਾ, ਆਪਸੀ ਵਿਚਾਰ ਜਾਂ ਗੁਰਜੋਤ ਤੇ ਉਸਦੇ ਪਤੀ ਵਾਂਗ ਵਿਦੇਸ਼ ਆਉਣ ਦੀ ਚਾਹਤ। ਪਰ ਰਿਸ਼ਤਾ ਕੋਈ ਵੀ ਮਾੜਾ ਨਹੀਂ ਹੁੰਦਾ। ਮੇਰੇ ਅੰਦਰਲੇ ਸਾਹਿਤਕਾਰ ਨੇ ਸੀਮਾ ਦਾ ਚਿਹਰਾ ਪੜ੍ਹ ਲਿਆ ਸੀ ਕਿ ਇਹ ਕੋਈ ਦੱਬੀ ਹੋਈ ਵੇਦਨਾ ਦੱਸਣਾ ਚਾਹੁੰਦੀ ਹੈ, ਪਰ ਸੁਣਨ ਵਾਲਾ ਕੋਈ ਨਹੀਂ ਮਿਲਿਆ। ਰੋਣਾ ਚਾਹੁੰਦੀ ਹੈ, ਪਰ ਮੋਢਾ ਕੋਈ ਨਹੀਂ। ਸੀਮਾ ਨੇ ਲੰਮਾ ਹੌਂਕਾ ਭਰ ਕੇ ਕਿਹਾ, ਹਾਂ ਅੰਕਲ, ਮੇਰੀ ਮਾਂ ਵੀ ਆਪਣੇ ਮਾਤਾ ਪਿਤਾ ਦੀ ਗਰੀਬੀ ਦੂਰ ਕਰਨ ਵਾਸਤੇ ਉਸ ਵੇਲੇ ਦੇ ਸਭ ਤੋਂ ਸਸਤੇ ਮੁਲਕ ਮਲੇਸ਼ੀਆ ਵਿੱਚ ਗਈ ਸੀ। ਪੰਜਾਬੀ ਹੋਣ ਕਰਕੇ ਪੰਜਾਬੀ ਮੂਲ ਦੇ ਮਲੇਸ਼ੀਆਈ ਨਾਲ ਅੱਖਾਂ ਚਾਰ ਹੋ ਗਈਆਂ। ਮੇਰੀ ਮਾਂ ਵਿਆਹ ਕਰਵਾ ਕੇ ਪੱਕੀ ਤਾਂ ਹੋ ਗਈ, ਪਰ ਆਪਣੇ ਮਾਤਾ ਪਿਤਾ ਸਦਾ ਲਈ ਗਵਾ ਲਏ। ਧੀਏ, ਜੇ ਤੈਨੂੰ ਬੁਰਾ ਨਾ ਲੱਗੇ ਤਾਂ ਮੈਂ ਆਪਣਾ ਫੋਨ ਰਿਕਾਰਡਿੰਗ ਤੇ ਲਾ ਲਵਾਂ, ਪਰ ਤੇਰੇ ਵਾਂਗ ਜਾਸੂਸੀ ਕਰਨ ਦੀ ਮੇਰੀ ਕੋਈ ਮਨਸ਼ਾ ਨਹੀਂ ਹੈ। ਮੈਂ ਹੱਸਦਿਆਂ ਮਾਹੌਲ ਥੋੜ੍ਹਾ ਖੁਸ਼ਗਵਾਰ ਕਰਨ ਦੀ ਕੋਸ਼ਿਸ਼ ਕਰਦਿਆਂ ਸੀਮਾ ਨੂੰ ਟੋਕ ਕੇ ਕਿਹਾ, ਹਾਂ ਹਾਂ ਜ਼ਰੂਰ ਅੰਕਲ, ਕਹਿ ਕੇ ਸੀਮਾ ਨੇ ਗੱਲ ਅੱਗੇ ਵਧਾਈ। ਮੇਰੇ ਜਨਮ ਤੋਂ ਬਾਅਦ ਮਾਤਾ ਪਿਤਾ ਦੇ ਝਗੜੇ ਦਾ ਕਾਰਨ ਮੇਰਾ ਲੜਕੀ ਹੋਣਾ ਤੇ ਪੰਜਾਬੀ ਮਾਨਸਿਕਤਾ ਸੀ। ਪਿਤਾ ਲੜਦਿਆਂ ਭਿੜਦਿਆਂ ਹੋਰ ਥਾਂ ਵੀ ਮੂੰਹ ਮਾਰਨ ਲੱਗ ਪਿਆ ਸੀ। ਮੇਰੇ ਦਾਦੀ ਜੀ ਬਹੁਤ ਚੰਗੇ ਸਨ। ਉਹਨਾਂ ਦਾ ਵਤੀਰਾ ਮਾਂ ਪ੍ਰਤੀ ਮਾੜਾ ਨਹੀਂ ਸੀ। ਉਹ ਪਿਓ ਬਾਰੇ ਪੁੱਤ ਦੀਆਂ ਭੈੜੀਆਂ ਆਦਤਾਂ ਦੇ ਬਾਵਜੂਦ ਉਸ ਨੂੰ ਘਰੋਂ ਨਾ ਕੱਢ ਸਕੇ। ਦੋ ਸਾਲ ਕਦੇ ਲੜਾਈ ਕਦੇ ਸੁਲ੍ਹਾ ਦੇ ਚਲਦਿਆਂ ਮੇਰੇ ਛੋਟੇ ਭਰਾ ਨੇ ਜਨਮ ਲਿਆ ਤਾਂ ਪਿਤਾ ਦੀ ਮਰਦਾਨਗੀ ਦੀ ਮੋਹਰ ਤਾਂ ਲੱਗ ਗਈ, ਪਰ ਉਹ ਬੰਦਾ ਨਾ ਬਣਿਆ। ਕਿਸੇ ਵੀ ਮੁਲਕ ਦਾ ਕਾਨੂੰਨ ਮਰਦ ਵੱਲੋਂ ਔਰਤ 'ਤੇ ਜ਼ੁਲਮ ਕਰਨ ਦੀ ਆਗਿਆ ਨਹੀਂ ਦਿੰਦਾ, ਪਰ ਬਹੁਤੀਆਂ ਭਾਰਤੀ ਔਰਤਾਂ ਜ਼ੁਲਮ ਸਹੀ ਜਾਂਦੀਆਂ ਨੇ। ਮੇਰੀ ਮਾਂ ਦਾ ਹਾਲ ਵੀ ਐਵੇਂ ਦਾ ਹੀ ਸੀ। ਅਖੀਰ ਉਸਨੇ ਮੇਰੇ ਬਾਪ ਤੋਂ ਤਲਾਕ ਮੰਗ ਲਿਆ। ਬੱਚਿਆਂ ਦੀ ਸਾਂਭ ਸੰਭਾਲ ਨੂੰ ਵੇਖਦੇ ਹੋਏ ਕੋਰਟ ਦਾ ਫੈਸਲਾ ਸੀ ਕਿ ਆਪਣੀ ਮਰਜ਼ੀ ਅਨੁਸਾਰ ਦੋਵੇਂ ਜੀ ਇੱਕ ਇੱਕ ਬੱਚਾ ਲੈ ਕੇ ਵੱਖਰੇ ਰਹਿ ਸਕਦੇ ਹੋ। ਦਾਦੀ ਨੇ ਰੋਂਦਿਆਂ ਮਾਂ ਨੂੰ ਬਹੁਤ ਰੋਕਿਆ, ਪਰ ਮਾਂ ਮੈਨੂੰ ਕੁੱਛੜ ਚੁੱਕ ਕੇ ਉਹਨਾਂ ਤੋਂ ਬਹੁਤ ਦੂਰ ਚਲੀ ਗਈ। ਮੇਰੇ ਵਿਦੇਸ਼ ਆਉਣ ਤੱਕ ਪਿਤਾ, ਭਰਾ ਤੇ ਦਾਦੀ ਦਾ ਕੀ ਬਣਿਆ ਕੋਈ ਪਤਾ ਨਹੀਂ। ਇਸ ਮੁਕਾਮ 'ਤੇ ਪਹੁੰਚਣ ਲਈ ਮੈਂ ਆਪਣੀ ਮਾਂ ਦਾ ਦੇਣ ਨਹੀਂ ਦੇ ਸਕਦੀ। ਮੇਰੀ ਮਾਂ ਨੇ ਮਿਹਨਤ ਕਰਕੇ ਮੈਨੂੰ ਪੜ੍ਹਾਇਆ, ਅਣਖ ਨਾਲ ਜਿਉਣਾ ਸਿਖਾਇਆ, ਆਪ ਫੈਸਲੇ ਲੈਣੇ ਦੱਸੇ, ਵਿਦੇਸ਼ ਵਿੱਚ ਉੱਚ ਵਿੱਦਿਆ ਲਈ ਭੇਜਿਆ। ਮੈਂ ਇਸ ਮੁਲਕ ਦੀ ਨਾਗਰਿਕ ਬਣ ਕੇ ਇੰਟੈਲੀਜੈਂਸ ਬਿਊਰੋ ਦਾ ਟੈਸਟ ਪਾਸ ਕਰਕੇ ਨੌਕਰੀ ਲੱਗਣ ਤੋਂ ਬਾਅਦ ਮਾਂ ਨੂੰ ਵੀ ਆਪਣੇ ਕੋਲ ਬੁਲਾ ਲਿਆ। ਇੱਥੇ ਆ ਕੇ ਕੁਝ ਸਮੇਂ ਬਾਅਦ ਮੇਰੀ ਮਾਂ ਨੂੰ ਅਚਾਨਕ ਪੇਕਿਆਂ ਦਾ ਹੇਜ ਜਾਗ ਪਿਆ। ਉਹ ਆਪਣੇ ਭਰਾ ਦੇ ਪੁੱਤਰ ਯਾਨੀ ਮੇਰੇ ਮਾਮੇ ਦੇ ਪੁੱਤ ਭਰਾ ਲੱਗਦੇ ਅਨਪੜ੍ਹਾਂ ਵਰਗੇ ਘੱਟ ਪੜ੍ਹੇ ਲਿਖੇ ਮੁੰਡੇ ਨਾਲ ਮੇਰਾ ਨਕਲੀ ਵਿਆਹ ਕਰਵਾ ਕੇ ਉਸ ਨੂੰ ਪੱਕੇ ਤੌਰ 'ਤੇ ਇੱਥੇ ਬੁਲਾਉਣਾ ਚਾਹੁੰਦੀ।
ਜਿਸ ਮਾਂ ਨੇ ਮੈਨੂੰ ਖੁਦ ਫੈਸਲੇ ਲੈਣ ਦੇ ਕਾਬਲ ਬਣਾਇਆ, ਉਹੀ ਪੰਜਾਬੀ ਮਾਂ ਬਣ ਕੇ ਆਪਣਾ ਫੈਸਲਾ ਮੇਰੇ ਤੇ ਥੋਪ ਰਹੀ। ਰਿਸ਼ਤਿਆਂ ਦੇ ਤਾਂ ਪੰਜਾਬੀ ਪਹਿਲਾਂ ਹੀ ਬਹੁਤ ਘਾਣ ਕਰੀ ਜਾ ਰਹੇ ਨੇ, ਜੋ ਮੈਨੂੰ ਮਨਜ਼ੂਰ ਨਹੀਂ। ਮਾਂ ਨੂੰ ਇਹ ਵੀ ਪਤਾ ਹੈ ਕਿ ਇੱਥੇ ਅਸੀਂ ਬੱਚਿਆਂ ਨੂੰ ਦਬਾ ਨਹੀਂ ਸਕਦੇ। ਰੋਜ਼ਾਨਾ ਦੀ ਕਿਚ-ਕਿਚ ਤੋਂ ਦੁਖੀ ਹੋ ਕੇ ਮੈਂ ਮਾਂ ਨਾਲੋਂ ਵੱਖ ਰਹਿ ਰਹੀ ਹਾਂ, ਪਰ ਮੈਂ ਮਾਂ ਨੂੰ ਗੁਆਉਣਾ ਨਹੀਂ ਚਾਹੁੰਦੀ, ਆਖਦੀ ਸੀਮਾ ਫਿੱਸ ਪਈ। ਮੈਂ ਉੱਠ ਕੇ ਇੱਕ ਬਾਪ ਵਾਂਗ ਸੀਮਾ ਦੇ ਸਿਰ ਤੇ ਪਿਆਰ ਨਾਲ ਹੱਥ ਰੱਖਦਿਆਂ ਕਿਹਾ, ਬੇਟੇ, ਸੁੱਖ ਤੇ ਦੁੱਖ ਜ਼ਿੰਦਗੀ ਦੇ ਸਿੱਕੇ ਦੇ ਦੋ ਪਹਿਲੂ ਨੇ, ਇਹ ਵੱਖ ਨਹੀਂ ਕੀਤੇ ਜਾ ਸਕਦੇ। ਸਮਾਂ ਕਦੇ ਰੁਕਦਾ ਨਹੀਂ, ਸਭ ਕੁਝ ਆਪਣੇ ਆਪ ਸਾਵਾਂ ਹੋ ਜਾਂਦਾ ਹੈ। ਆਪਾਂ ਕੌਫੀ ਦਾ ਇੱਕ ਇੱਕ ਕੱਪ ਹੋਰ ਪੀਂਦੇ ਹਾਂ, ਤੂੰ ਬੈਠ। ਸੀਮਾ ਦੇ ਰੋਕਦਿਆਂ ਵੀ ਮੈਂ ਰਸੋਈ ਵਿੱਚ ਚਲਾ ਗਿਆ। ਗਰਮ ਕੌਫੀ ਦਾ ਘੁੱਟ ਭਰ ਕੇ ਸੀਮਾ ਬੋਲੀ, ਅੰਕਲ ਜੀ, ਮੇਰਾ ਨਾਂ ਹੀ ਸੀਮਾ ਹੈ, ਪਰ ਮੇਰੇ ਦੁੱਖਾਂ ਦੀ ਕੋਈ ਸੀਮਾ ਨਹੀਂ। ਜੋ ਦੁੱਖ ਸਾਨੂੰ ਸਭ ਤੋਂ ਨੇੜਲੇ ਨੇ ਦਿੱਤੇ ਹੋਣ, ਉਹ ਤਾਂ ਬਿਆਨ ਕਰਨੇ ਵੀ ਮੁਸ਼ਕਲ ਹੁੰਦੇ ਨੇ। ਮੈਂ ਸੀਮਾ ਨੂੰ ਕਿਹਾ, ਪੁੱਤਰ, ਮੈਂ ਹੈਰਾਨ ਹਾਂ ਕਿ ਇੰਨੀ ਸ਼ੁੱਧ ਪੰਜਾਬੀ ਤਾਂ ਅੱਜ ਕੱਲ੍ਹ ਪੰਜਾਬ ਵਿੱਚ ਜੰਮੇ ਵੀ ਨਹੀਂ ਬੋਲਦੇ। ਮੈਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਸੁਹਿਰਦ ਪੰਜਾਬੀਆਂ ਨੇ ਵਿਦੇਸ਼ਾਂ ਵਿੱਚ ਵਸ ਕੇ ਵੀ ਆਪਣੀ ਮਾਂ ਬੋਲੀ ਨੂੰ ਮਰਨ ਨਹੀਂ ਦਿੱਤਾ। ਅੰਕਲ ਜੀ, ਇਹ ਸਾਰਾ ਕੁਝ ਮਾਂ ਤੋਂ ਹੀ ਵਿਰਸੇ ਵਿੱਚ ਮਿਲਿਆ, ਬਾਕੀ ਗੁਰਜੋਤ ਦੀ ਸੰਗਤ ਕਰਕੇ ਹੈ। ਬੇਟਾ, ਫਿਰ ਮਾਂ ਨਾਲ ਤੋੜ ਵਿਛੋੜਾ ਕਿਉਂ? ਮੇਰਾ ਸਵਾਲ ਸੀ। ਅੰਕਲ, ਇਸ ਦਾ ਵੀ ਇੱਕ ਕਾਰਨ ਹੈ। ਨਰਮਦੀਨ ਦੀ ਆਪਸੀ ਖਿੱਚ ਸਦਕਾ ਹੀ ਇਸ ਸ੍ਰਿਸ਼ਟੀ ਦੀ ਹੋਂਦ ਕਾਇਮ ਹੈ। ਇਹ ਮੈਂ ਨਹੀਂ, ਕਿਤਾਬੀ ਗਿਆਨ ਆਖਦਾ, ਇਹ ਇੱਕ ਨਿੱਘਰ ਸੱਚਾਈ ਵੀ ਹੈ। ਕਾਲਜ ਪੜ੍ਹਦਿਆਂ ਮੈਂ ਵੀ ਫੇਸਬੁੱਕ ਜ਼ਰੀਏ ਭਾਰਤੀ ਮੂਲ ਦੇ ਕੈਨੇਡੀਅਨ ਸਿੱਖ ਸਿਪਾਹੀ ਵੱਲ ਖਿੱਚੀ ਗਈ ਸਾਂ, ਪਰ ਮਾਂ ਵਾਂਗ ਦੁੱਧ ਦੇ ਉਬਾਲ ਵਾਲੀ ਮੁਹੱਬਤ ਨੂੰ ਭਾਰੂ ਨਹੀਂ ਹੋਣ ਦਿੱਤਾ। ਮੈਂ ਤੇ ਸਮੇਰ ਘੰਟਿਆਂ ਬੱਧੀ ਗੱਲਾਂ ਕਰਦੇ। ਡਿਊਟੀ ਤੋਂ ਇਲਾਵਾ ਬਸ ਮਾਂ ਅਤੇ ਸਮੇਰ ਵਾਸਤੇ ਹੀ ਸਮਾਂ ਹੁੰਦਾ। ਕੁਝ ਸਮੇਂ ਬਾਅਦ ਮੈਨੂੰ ਸਰਕਾਰੀ ਨੌਕਰੀ ਮਿਲ ਗਈ ਤੇ ਸਮੇਰ ਇੱਕ ਸਾਲ ਵਾਸਤੇ ਯੂਨਾਈਟਿਡ ਨੇਸ਼ਨ ਸ਼ਾਂਤੀ ਸੈਨਾ ਦੇ ਮਿਸ਼ਨ ਲਈ ਚਲਾ ਗਿਆ। ਇੱਕ ਦਿਨ ਫੋਨ ਤੇ ਗੱਲਾਂ ਕਰਦਿਆਂ ਸਮੇਰ ਨੇ ਦੱਸਿਆ ਕਿ ਇੱਥੇ ਵੱਖ-ਵੱਖ ਮੁਲਕਾਂ ਦੀ ਸੈਨਾ ਦੇ ਜਵਾਨਾਂ ਨੂੰ ਮਿਲਣ ਦਾ ਮੌਕਾ ਮਿਲਿਆ, ਕਈ ਤਾਂ ਪੱਕੇ ਦੋਸਤ ਵੀ ਬਣ ਗਏ ਨੇ। ਸਾਲ ਬਾਅਦ ਸਮੇਰ ਆਪਣੇ ਸਾਥੀਆਂ ਨਾਲ ਵਾਪਸ ਆ ਗਿਆ। ਸਮੇਰ ਨਾਲ ਮੇਰੀ ਫੇਸਬੁੱਕੀ ਮੁਹੱਬਤ ਸੀ। ਫੇਸ ਟੂ ਫੇਸ ਮਿਲ ਕੇ ਮੈਂ ਸਮੇਰ ਬਾਰੇ ਹੋਰ ਜਾਣਨਾ ਚਾਹੁੰਦੀ ਸਾਂ। ਸਮੇਰ ਨੂੰ ਸਮਝ ਕੇ ਹੀ ਆਪਣੇ ਸਬੰਧਾਂ ਬਾਰੇ ਮਾਂ ਨੂੰ ਦੱਸਣਾ ਚਾਹੁੰਦੀ ਸੀ ਕਿ ਭਾਰਤੀ ਪੰਜਾਬ ਦੇ ਮੁੰਡੇ ਨਾਲ ਮੈਂ ਵਿਆਹ ਕਿਉਂ ਨਹੀਂ ਕਰਨਾ ਚਾਹੁੰਦੀ। ਹੁਣ ਤਾਂ ਸਮੇਰ ਮੇਰੀ ਹਰ ਕਸਵੱਟੀ ਤੇ ਖਰਾ ਉਤਰਿਆ। ਇੱਕ ਦਿਨ ਰੈਸਟੋਰੈਂਟ ਵਿੱਚ ਕੌਫੀ ਪੀਂਦਿਆਂ ਸਮੇਰ ਨੇ ਦੱਸਿਆ, ਮੈਂ ਆਪਣੇ ਇੱਕ ਦੋਸਤ ਨੂੰ ਮਿਲਣ ਕੁਝ ਦਿਨ ਵਾਸਤੇ ਮਲੇਸ਼ੀਆ ਜਾ ਰਿਹਾ, ਜੇ ਤੂੰ ਮੇਰੇ ਨਾਲ ਜਾ ਸਕੇ ਤਾਂ ਚੰਗਾ ਲੱਗੇਗਾ। ਸਮੇਰ ਨੇ ਬਹੁਤ ਜ਼ੋਰ ਦੇ ਕੇ ਨਹੀਂ ਆਖਿਆ। ਆਪਣੀ ਜਨਮ ਭੂਮੀ ਵੇਖਣ ਦੀ ਚਾਹਤ ਅਤੇ ਸਮੇਰ ਨੂੰ ਹੋਰ ਨੇੜਿਓਂ ਵੇਖਣ ਲਈ ਸਮੇਰ ਨੂੰ ਮੈਂ ਮਲੇਸ਼ੀਆ ਜਾਣ ਦੀ ਹਾਮੀ ਭਰ ਦਿੱਤੀ। ਮਾਂ ਵੱਖ ਸੀ, ਪੁੱਛਣ ਦੀ ਲੋੜ ਨਹੀਂ ਸਮਝੀ, ਪਰ ਸੋਚਦੀ ਸਾਂ ਜੇ ਮਾਂ ਨਾਲ ਹੁੰਦੀ ਤਾਂ ਚੰਗਾ ਸੀ, ਦੱਸਣ ਤੋਂ ਬਿਨਾਂ ਹੀ ਮਾਂ ਨੂੰ ਸਮੇਰ ਨਾਲ ਸੰਬੰਧਾਂ ਦਾ ਪਤਾ ਲੱਗ ਜਾਣਾ ਸੀ। ਮੈਂ ਮਾਂ ਨੂੰ ਬਿਨਾਂ ਦੱਸੇ ਸਮੇਰ ਨਾਲ ਮਲੇਸ਼ੀਆ ਦੇ ਜਹਾਜ਼ੇ ਬੈਠ ਆਪਣੀ ਜੰਮਣ ਭੋਏ ਆਣ ਉਤਰੀ।
ਹਵਾਈ ਅੱਡੇ ਤੋਂ ਅੱਗੋਂ ਲੈਣ ਆਏ ਸਮੇਰ ਦੇ ਦੋਸਤ ਹਰਮਨ ਨੇ ਸਮੇਰ ਵੱਲੋਂ ਜਾਣ ਪਛਾਣ ਕਰਾਉਣ ਮੌਕੇ ਆਮ ਗੱਭਰੂਆਂ ਵਾਂਗ ਦੋਸਤ ਦੀ ਗਰਲਫਰੈਂਡ ਨੂੰ ਹਾਏ ਭਾਬੀ ਨਹੀਂ ਕਿਹਾ। ਤਕੜੀ ਐ ਭੈਣੇ ਕਹਿ ਕੇ ਜ਼ੁਬਾਨ ਸਾਂਝੀ ਕਰਦਿਆਂ ਉਸਨੇ ਹੱਥ ਜੋੜ ਦਿੱਤੇ। ਮੈਨੂੰ ਹਰਮਨ ਦੇ ਵਿਹਾਰ ਨੇ ਕੀਲ ਹੀ ਲਿਆ। ਇੰਨੇ ਨਿੱਘ ਤੇ ਸਤਿਕਾਰ ਨਾਲ ਭੈਣ ਕਹਿਣ ਵਾਲਾ ਹਰਮਨ, ਕਾਸ਼ ਮੇਰਾ ਸਕਾ ਭਰਾ ਹੁੰਦਾ। ਮੈਂ ਮਨ ਬਚਨੀ ਕੀਤੀ। ਹਰਮਨ ਦੇ ਘਰ ਆਇਆਂ ਸਾਡਾ ਸਵਾਗਤ ਇੱਕ ਬਜ਼ੁਰਗ ਗੁਰਸਿੱਖ ਮਾਤਾ ਨੇ ਕੀਤਾ। ਪੰਜਾਬੀ ਤਹਿਜ਼ੀਬ ਨਾਲ ਸਮੇਰ ਅਤੇ ਮੇਰਾ ਸਿਰ ਪਲੋਸ ਕੇ ਅਸੀਸਾਂ ਦਿੱਤੀਆਂ। ਉਹ ਅਸੀਸਾਂ ਵੀ ਮੈਨੂੰ ਦਿਲੋਂ ਨਿਕਲੀਆਂ ਲੱਗੀਆਂ। ਮਾਤਾ ਹਰਮਨ ਦੇ ਦਾਦੀ ਜੀ ਸਨ। ਗੱਲਾਂ ਬਾਤਾਂ ਕਰਦਿਆਂ ਹਰਮਨ ਨੇ ਆਪਣਾ ਦਰਦ ਬਿਆਨ ਕਰਦਿਆਂ ਦੱਸਿਆ ਕਿ ਮੰਮਾ ਨਾਲ ਤਲਾਕ ਹੋਣ ਕਰਕੇ ਪਾਪਾ ਵੱਲੋਂ ਦੁਬਾਰਾ ਸ਼ਾਦੀ ਕਰਨ ਤੋਂ ਬਾਅਦ ਮੈਂ ਦਾਦੀ ਜੀ ਕੋਲ ਹੀ ਰਿਹਾ ਅਤੇ ਪੜ੍ਹਾਈ ਪੂਰੀ ਕਰਕੇ ਮਲੇਸ਼ੀਆ ਫੌਜ ਵਿੱਚ ਭਰਤੀ ਹੋਇਆ ਸਾਂ। ਮੈਨੂੰ ਜਨਮ ਦੇਣ ਵਾਲੀ ਕਿੱਥੇ, ਇਸ ਬਾਰੇ ਮੈਨੂੰ ਕੋਈ ਪਤਾ ਨਹੀਂ। ਆ ਦਾਦੀ ਕੋਲ ਰਹਿੰਦਿਆਂ ਮੈਂ ਕਦੀ-ਕਦੀ ਪਿਤਾ ਜੀ ਨੂੰ ਮਿਲ ਆਉਂਦਾ। ਪਿਤਾ ਜੀ ਜ਼ਿਆਦਾਤਰ ਬਿਮਾਰ ਰਹਿਣ ਲੱਗ ਪਏ ਸਨ। ਮਤਰੇਈ ਮਾਂ ਵੀ ਇੱਕ ਦਿਨ ਪਿਤਾ ਜੀ ਨੂੰ ਬਿਮਾਰੀ ਦੀ ਹਾਲਤ ਵਿੱਚ ਛੱਡ ਕੇ ਤੁਰ ਗਈ, ਜੋ ਵਾਪਸ ਨਾ ਆਈ। ਮੇਰੇ ਜ਼ੋਰ ਪਾਉਣ ਦੇ ਬਾਵਜੂਦ ਪਿਤਾ ਜੀ ਘਰ ਨਹੀਂ ਆਏ। ਮੈਂ ਜਦੋਂ ਵੀ ਜਾਂਦਾ, ਉਹ ਝੂਰਦੇ ਅਕਸਰ ਆਖਦੇ ਆ, ਮੈਂ ਤੇਰੀ ਮਾਂ ਨਾਲ ਧੋਖਾ ਕੀਤਾ, ਕਾਸ਼ ਮੈਂ ਮਰਨ ਤੋਂ ਪਹਿਲਾਂ ਉਸ ਤੋਂ ਮਾਫੀ ਮੰਗ ਸਕਾਂ। ਅਖੀਰ ਪਾਪਾ ਵੀ ਭਾਵੁਕ ਹੋਣ ਕਰਕੇ ਹਰਮਨ ਤੋਂ ਅੱਗੇ ਬੋਲ ਨਾ ਹੋਇਆ। ਰਾਤ ਦੀ ਰੋਟੀ ਖਾਣ ਮਗਰੋਂ ਸਮੇਰ ਨੇ ਰਾਤ ਨੂੰ ਸੌਣ ਵੇਲੇ ਇਹ ਕਹਿ ਕੇ ਮੇਰੇ ਦਿਲ ਵਿੱਚ ਪੱਕੀ ਥਾਂ ਮੱਲ ਲਈ, ਸੀਮਾ, ਤੂੰ ਦਾਦੀ ਜੀ ਕੋਲੋਂ ਬਾਤਾਂ ਸੁਣ, ਮੈਂ ਤੇ ਹਰਮਨ ਸ਼ਾਂਤੀ ਸੈਨਾ ਦੀਆਂ ਗੱਲਾਂ ਕਰਦੇ ਹਾਂ। ਮੈਂ ਦਾਦੀ ਜੀ ਨਾਲ ਗੱਲਬਾਤ ਦੀ ਲੜੀ ਤੋਰਨ ਲਈ ਦਾਦੀ ਜੀ ਦੇ ਜਵਾਨੀ ਵੇਲੇ ਤੋਂ ਗੱਲ ਛੋਹੀ, ਕਿਉਂਕਿ ਬਜ਼ੁਰਗ ਅਕਸਰ ਜਵਾਨੀ ਵੇਲੇ ਦੀਆਂ ਗੱਲਾਂ ਕਰਕੇ ਜਵਾਨੀ ਮਾਣ ਲੈਂਦੇ ਨੇ। ਦਾਦੀ ਜੀ, ਤੁਸੀਂ ਦਾਦਾ ਜੀ ਨਾਲ ਪ੍ਰੇਮ ਵਿਆਹ ਕਰਾਇਆ ਸੀ ਜਾਂ ਮਾਪਿਆਂ ਦੀ ਸਹਿਮਤੀ ਨਾਲ? ਓਹ ਨਹੀਂ ਧੀਏ, ਸਾਡਾ ਵਿਆਹ ਤਾਂ ਛੋਟੀ ਉਮਰੇ ਹੀ ਹੋ ਗਿਆ ਸੀ। ਅਸੀਂ ਦੋਵੇਂ ਜੀ ਇਕੱਠੇ ਹੀ ਮਲੇਸ਼ੀਆ ਆਏ ਸੀ। ਉਦੋਂ ਵਿਦੇਸ਼ ਆਉਣ ਜਾਣ ਦਾ ਕੋਈ ਬਹੁਤਾ ਝੰਜਟ ਨਹੀਂ ਸੀ। ਆ ਹਰਮਨ ਦੇ ਪਿਓ ਨੇ ਜ਼ਰੂਰ ਪ੍ਰੇਮ ਵਿਆਹ ਕੀਤਾ ਸੀ, ਪਰ ਸਿਰੇ ਨਾ ਚੜ੍ਹਿਆ। ਮੈਂ ਗੱਲ ਆਪਣੇ ਹੱਥ ਲੈਂਦਿਆਂ ਕਿਹਾ, ਦਾਦੀ ਜੀ, ਹਰਮਨ ਦੀ ਮੰਮਾ ਦੀ ਕੋਈ ਤਸਵੀਰ ਹੋਵੇਗੀ? ਨਹੀਂ ਪੁੱਤ, ਉਸਨੇ ਰੋਂਦੇ ਹੋਏ ਘਰ ਛੱਡਦਿਆਂ ਆਪਣੀ ਕੋਈ ਨਿਸ਼ਾਨੀ ਨਹੀਂ ਛੱਡੀ, ਸਿਰਫ ਇੱਕ ਸਾਲ ਦੇ ਹਰਮਨ ਤੋਂ ਬਗੈਰ, ਉਹ ਵੀ ਅਦਾਲਤੀ ਫੈਸਲੇ ਕਰਕੇ।
ਉਸ ਤੋਂ ਬਾਅਦ ਕਦੇ ਨਹੀਂ ਮਿਲੀ। ਹੁਣ ਤਾਂ ਮੇਰੀ ਪੋਤੀ ਵੀ ਤੇਰੇ ਵਾਂਗ ਜਵਾਨ ਹੋ ਗਈ ਹੋਵੇਗੀ। ਦਾਦੀ ਦੀ ਆਵਾਜ਼ ਭਾਰੀ ਸੀ। ਤੇਰੇ ਵਾਂਗ ਜਵਾਨ ਹੋ ਗਈ ਹੋਵੇਗੀ ਵਾਕ ਨੇ ਮੈਨੂੰ ਝੰਜੋੜ ਕੇ ਰੱਖ ਦਿੱਤਾ। ਮੈਨੂੰ ਇੰਜ ਲੱਗਿਆ ਜਿਵੇਂ ਮੇਰਾ ਇਸ ਪਰਿਵਾਰ ਨਾਲ ਖੂਨ ਦਾ ਰਿਸ਼ਤਾ ਹੋਵੇ। ਮੈਂ ਧੜਕਦੇ ਦਿਲ ਆਪਣੇ ਮੋਬਾਈਲ ਵਿੱਚੋਂ ਮੰਮਾ ਦੀ ਜਵਾਨੀ ਵੇਲੇ ਦੀ ਫੋਟੋ ਖੋਲ੍ਹਣ ਤੋਂ ਆਪਣੇ ਆਪ ਨੂੰ ਰੋਕ ਨਾ ਸਕੀ। ਦਾਦੀ ਜੀ, ਮੇਰੀ ਮੰਮਾ ਵੇਖੋਗੇ? ਮੈਂ ਫੋਨ ਦੀ ਸਕਰੀਨ ਦਾਦੀ ਵੱਲ ਕਰਦਿਆਂ ਕਿਹਾ। ਫੋਟੋ ਵੇਖ ਕੇ ਦਾਦੀ ਜੀ ਦੀ ਤਾਂ ਜਿਵੇਂ ਭੁੱਬ ਹੀ ਨਿਕਲ ਗਈ। ਇਹ ਤਾਂ ਮੇਰੀ ਨੂੰਹ ਪਰਨੀਤ ਹੈ ਧੀਏ, ਤੂੰ ਪਰਨੀਤ ਦੀ ਧੀ ਹੈ, ਮੇਰੀ ਪੋਤੀ ਤੇ ਹਰਮਨ ਦੀ ਵੱਡੀ ਭੈਣ। ਵੇ ਹਰਮਨ, ਵੇ ਹਰਮਨ। ਇੱਕੋ ਸਾਹੇ ਬੋਲਦੇ ਦਾਦੀ ਜੀ ਜਿਵੇਂ ਕਮਲੇ ਹੀ ਹੋ ਗਏ ਹੋਣ। ਕੀ ਹੋਇਆ ਦਾਦੀ ਜੀ? ਹਰਮਨ ਨੇ ਸਾਡੇ ਰੂਮ ਦੇ ਦਰਵਾਜ਼ੇ ਵਿੱਚ ਖਲੋ ਕੇ ਪੁੱਛਿਆ। ਵਾਹਿਗੁਰੂ, ਤੇਰਾ ਲੱਖ ਸ਼ੁਕਰ ਹੈ ਵੇ, ਤੇਰੀ ਭੈਣ ਆ ਗਈ। ਦਾਦੀ ਜੀ ਦੀ ਆਵਾਜ਼ ਸੁਣ ਕੇ ਸਮੇਰ ਵੀ ਆ ਗਿਆ। ਇੱਕਦਮ ਘਰ ਦਾ ਮਾਹੌਲ ਹੀ ਬਦਲ ਗਿਆ। ਖੁਸ਼ੀ ਵਿੱਚ ਬੌਲੀ ਹੋਈ ਦਾਦੀ ਜੀ ਨੇ ਘਰ ਦੀਆਂ ਸਾਰੀਆਂ ਬੱਤੀਆਂ ਔਨ ਕਰ ਦਿੱਤੀਆਂ। ਸਾਰਿਆਂ ਦੀਆਂ ਅੱਖਾਂ ਸਾਉਣ ਭਾਦਰੋਂ ਬਣ ਗਈਆਂ ਸਨ। ਦਾਦੀ ਜੀ ਨੇ ਮੈਨੂੰ ਕਲਾਵੇ ਵਿੱਚ ਲੈ ਕੇ ਮਾਂ ਦੀ ਵਿਛੜਨ ਘੜੀ ਨੂੰ ਦੁਬਾਰਾ ਯਾਦ ਕੀਤਾ ਤੇ ਪਰਮਾਤਮਾ ਦੇ ਸ਼ੁਕਰਾਨੇ ਵਜੋਂ ਦਾਦੀ ਦੇ ਦੋਵੇਂ ਹੱਥ ਜੁੜ ਗਏ। ਸੀਮਾ ਦੀ ਜੀਵਨ ਗਾਥਾ ਸੁਣ ਕੇ ਮੇਰੀਆਂ ਵੀ ਅੱਖਾਂ ਛਲਕ ਆਈਆਂ ਸਨ। ਮੈਨੂੰ ਗੁਰਬਾਣੀ ਦੀ ਤੁਕ ਯਾਦ ਆ ਰਹੀ ਸੀ, ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੇਠ। ਧੰਨਵਾਦ।